ਮਿੱਤਰੋ ਕਹਿੰਦੇ ਨੌ ਸੌ ਤਰੇਹਠ ਆ ਗਿਆ ਤੇ ਝੰਡੇ ਵਾਲਾ ਚੋਬਰ ਬਾਹਲਾ ਫੱਟ ਹੋਇਆ ਫਿਰਦਾ। ਇੱਥੇ ਪਤਾ ਲੱਗਣਾ ਗੱਲਬਾਤ ਮਿੱਤਰੋ। ਇਧਰ ਬਾਈ ਝੰਡੀ ਵਾਲਾ ਵੀ ਖੜਾ ਜਮਾ ਫਿੱਟ ਹੋਇਆ। ਏ ਝੰਡੀ ਦਾ ਸਾਰਾ ਖੜ ਜਾ, ਗੇਰ ਗੂਰ ਲਾ ਲਾ। ਏ ਆ ਹੋਈ ਚ ਹੋ ਗਈ ਝੰਡੀ ਮਿੱਤਰੋ।
ਟਰੈਕਟਰ ਹੁਣੀ ਟਰਾਲੀ ਕਿਤੇ ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਯਾਰ। ਬੜੀ ਮੰਡੀ ਵਾਲਾ ਟਰੈਕਟਰ ਲਿਆ ਗਰਾਊਂਡ 'ਚ। ਬਹੁਤ ਸਮਾਂ ਹੋ ਗਿਆ ਇਧਰ ਮੁੰਡੇ ਆਰ ਪਾਰ ਗਰੁੱਪ ਆ ਰਿਹਾ। ਇਹ ਕਾਟੋ ਕੇ ਵਾਲੇ ਬਾਬੇ ਪੰਜਾਬ ਸਿੰਘ ਦੀ ਧਰਤੀ ਤੋਂ ਚੱਲ ਕੇ ਆਏ ਆ। ਬੱਲੇ ਬੱਲੇ ਬੱਲੇ। ਇਹ ਮੈਨੂੰ ਲੱਗਦਾ ਮੈਨੂੰ ਲੱਗਦਾ
ਆ ਸੱਜਣਾ ਰਾਹ ਜੇ ਜੀ ਵਿਚਰ ਗਿਆ ਕੰਮ। ਆ ਵੀ ਮਿੱਤਰੋ ਨੌ ਸੌ ਤਰੇਹਠ ਆ ਵੀ ਸਵਰਾਜ ਆ। ਰਾਹ ਜੀ ਵਿਚਰ ਗਿਆ ਕਹਿੰਦੇ ਕੰਮ ਮਿੱਤਰੋ। ਟੋਏ ਪੱਟਣ ਲੱਗ ਗਿਆ, ਟੋਏ ਪੱਟਣ ਲੱਗ ਗਿਆ।
ਹੁਣ ਗੱਲ ਹੁਣ ਗੱਲ ਹੁਣ ਗੱਲ ਮੁਸ਼ਕਿਲ ਲੱਗਦੀ ਹੈ ਪਰ ਬਾਈ ਕਹਿੰਦਾ
ਚੱਲ ਪਿਆ, ਚੱਲ ਪਿਆ, ਚੱਲ ਪਿਆ। ਨੌ ਸੌ ਤਰੇਹਠ ਆ ਮਿੱਤਰੋ। ਹੁਣ ਪਾਈ ਆ ਵਧੀਆ ਚਾਲ ਜੀ ਟਰੈਕਟਰ ਨੇ ਦੇਖੀ ਸੱਜਣਾ।